ਦੈਨਿਕ ਸਵੇਰਾ ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਇੰਜ ਲੱਗਦਾ ਹੈ ਕਿ ਜਿਵੇਂ ਪੰਜਾਬੀ ਇੰਡਸਟਰੀ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੋਵੇ। ਅੱਜ ਇੱਕ ਹੋਰ ਵੱਡੀ ਖਬਰ ਸਾਹਮਣੇ ਆਈ ਹੈ। ਪੰਜਾਬੀ ਇੰਡਸਟਰੀ ਨੂੰ ਇੱਕ ਹੋਰ ਵੱਡਾ ਘਾਟਾ ਪੈ ਗਿਆ। ਪ੍ਰਸਿੱਧ ਗੀਤਕਾਰ ਨਿੰਮੇ ਲੋਹਾਰਕੇ ਦਾ ਦੇਹਾਂਤ ਹੋ ਚੁੱਕਿਆ ਹੈ। 40 ਕੁ ਵਰ੍ਹਿਆਂ ਦੀ ਉਹਨਾਂ ਦੀ ਉਮਰ ਦੱਸੀ ਜਾ ਰਹੀ ਹੈ ਔਰ ਬਹੁਤ ਪ੍ਰਸਿੱਧ ਗੀਤ ਜਿਹੜੇ ਨੇ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਦਿੱਤੇ। 500 ਹਿੱਟ ਗੀਤ ਉਹਨਾਂ ਦੇ ਮਕਬੂਲ ਹੋਏ, ਜਿਨ੍ਹਾਂ ਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ। ਔਰ Diljit ਦੋਸਾਂਝ, ਜੇਕਰ ਅਸੀਂ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ Diljit ਦਾ ਨਾਂ ਪੂਰੀ ਦੁਨੀਆ ਦੇ ਵਿੱਚ ਗੂੰਜਦਾ ਹੈ। ਤਾਂ Diljit ਤੋਂ ਲੈ ਕੇ Amrinder Gill ਹੋ ਗਏ ਔਰ ਨਛੱਤਰ ਗਿੱਲ, ਬਹੁਤ ਸਾਰੇ ਗਾਇਕ, ਕੁਲਵਿੰਦਰ ਢਿੱਲੋਂ ਹੁਣੀ ਜਿਨ੍ਹਾਂ ਨੇ ਉਹਨਾਂ ਦੇ ਗੀਤ ਗਾਏ ਔਰ ਉਹ ਗੀਤ ਸੁਪਰ ਡੁਪਰ ਹਿੱਟ ਹੋਏ। ਬਹੁਤ ਸਾਰੇ ਗੀਤ ਜਿਹੜੇ ਅੱਜ ਵੀ ਵੱਜਦੇ ਨੇ, ਲੋਕ ਅੱਜ ਵੀ ਸੁਣਦੇ ਨੇ, ਤਾਂ ਉਹ ਨਿੰਮੇ ਲੋਹਾਰਕੇ ਦੇ ਗੀਤ ਸੀ। ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਕਚਹਿਰੀਆਂ 'ਚ ਮੇਲੇ ਲੱਗਣੇ ਜਦੋਂ ਪੈਂਦੀ ਆ ਤਰੀਕ ਬਿੱਲੋ ਜੱਟ ਦੀ, ਤਾਂ ਇਹ ਗਾਣਾ ਕੁਲਵਿੰਦਰ ਢਿੱਲੋਂ ਹੁਣਾਂ ਦੇ ਵੱਲੋਂ ਗਾਇਆ ਗਿਆ ਸੀ। ਉਸ ਸਮੇਂ ਦੇ ਵਿੱਚ ਕੁਲਵਿੰਦਰ ਢਿੱਲੋਂ ਹੁਣਾਂ ਦੀ ਤੂਤੀ ਬੋਲਦੀ ਸੀਗੀ ਔਰ ਨਿੰਮੇ ਲੋਹਾਰਕੇ ਦਾ ਇਹ ਗੀਤ ਜਦੋਂ ਪੈਂਦੀ ਆ ਤਰੀਕ ਕਿਸੇ ਜੱਟ ਦੀ, ਕਚਹਿਰੀਆਂ 'ਚ ਮੇਲੇ ਲੱਗਦੇ, ਤਾਂ ਇਹ ਗਾਣਾ ਇੰਨਾ ਕੁ ਜ਼ਿਆਦਾ ਮਕਬੂਲ ਹੋਇਆ ਕਿ ਹਰੇਕ ਵਿਆਹ ਸ਼ਾਦੀਆਂ ਤੇ ਟਰੈਕਟਰਾਂ ਦੇ ਉੱਪਰ ਗਾਣਾ ਵੱਜਣਾ ਸ਼ੁਰੂ ਹੋ ਗਿਆ। ਪਹਿਲਾਂ ਕਹਿੰਦੇ ਸੀ ਕਿ ਜਿਹੜਾ ਗਾਣਾ ਵਿਆਹਾਂ ਦੇ ਵਿੱਚ ਵੱਜ ਗਿਆ ਜਾਂ ਫਿਰ ਟਰੈਕਟਰਾਂ ਤੇ ਵੱਜ ਗਿਆ ਤਾਂ ਉਹ ਗਾਣਾ ਮਕਬੂਲ ਮੰਨਿਆ ਜਾਂਦਾ ਹੈ। ਤਾਂ ਨਿੰਮੇ ਲੋਹਾਰਕੇ ਦੇ ਬਹੁਤ ਸਾਰੇ ਗੀਤ ਜਿਹੜੇ ਨੇ ਉਹ ਇਸੇ ਤਰੀਕੇ ਦੇ ਨਾਲ ਹਿੱਟ ਹੋਏ। Amrinder Gill ਦਾ ਇੱਕ ਬਹੁਤ ਪਿਆਰਾ ਸ਼ਾਨਦਾਰ ਗੀਤ ਜਿਹੜਾ ਨਿੰਮੇ ਲੋਹਾਰਕੇ ਦੇ ਵੱਲੋਂ ਲਿਖਿਆ ਗਿਆ, ਅੱਜ ਵੀ ਲੋਕ ਸੁਣਦੇ ਨੇ, ਕੀ ਸਮਝਾਈਏ ਸੱਜਣਾ ਇਹਨਾਂ ਨੈਣ ਕਮਲਿਆਂ ਨੂੰ, ਕਹਿੰਦੇ ਤੈਨੂੰ ਦੇਖੇ ਬਿਨਾਂ ਗੁਜ਼ਾਰਾ ਨਹੀਂ ਹੁੰਦਾ। ਤਾਂ ਇਹ ਵੀ ਹਿੱਟ ਗੀਤ ਜਿਹੜਾ ਨਿੰਮੇ ਲੋਹਾਰਕੇ ਦੇ ਵੱਲੋਂ ਲਿਖਿਆ ਗਿਆ। ਤਮਾਮ ਗੀਤ ਨਛੱਤਰ ਗਿੱਲ ਨੇ ਨਿੰਮੇ ਲੋਹਾਰਕੇ ਦੇ ਗਾਏ, ਦਿਲ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ, ਤਾਂ ਉਹ ਵੀ ਨਿੰਮੇ ਲੋਹਾਰਕੇ ਦੀ ਕਲਮ ਦੇ ਵਿੱਚੋਂ ਲਿਖਿਆ ਹੈ। ਤੁਹਾਨੂੰ ਦੱਸ ਦਈਏ ਕਿ 10ਵੀਂ ਕਲਾਸ ਦੇ ਵਿੱਚ ਨਿੰਮਾ ਲੋਹਾਰਕਾ ਪੜ੍ਹਦੇ ਸੀ ਜਦੋਂ ਉਹਨਾਂ ਨੇ ਗੀਤ ਲਿਖਿਆ ਔਰ 1995 ਦੇ ਵਿੱਚ ਉਹਨਾਂ ਦਾ ਡੈਬਿਊ ਹੋਇਆ ਸੀ ਪਹਿਲੇ ਗਾਣੇ ਦੇ ਨਾਲ। ਔਰ ਪਹਿਲਾ ਗਾਣਾ ਜਿਹੜਾ ਨਨਕਾਣੇ ਵੱਲ ਨੂੰ ਜਾਂਦੇ ਰਾਹੀਓ, ਤਾਂ ਧਾਰਮਿਕ ਗਾਣਾ ਨਿੰਮੇ ਲੋਹਾਰਕੇ ਨੇ ਲਿਖਿਆ ਤੇ ਉਸ ਤੋਂ ਬਾਅਦ ਚੱਲ ਸੋ ਚੱਲ, ਫਿਰ ਇੱਕ ਹਿੱਟ ਗੀਤ ਆਇਆ, ਦੂਜਾ ਹਿੱਟ ਗੀਤ ਆਇਆ। ਲਗਭਗ 150 ਸਿੰਗਰਾਂ ਨੂੰ ਹਿੱਟ ਗੀਤ ਦਿੱਤੇ ਨੇ ਔਰ 150 ਸਿੰਗਰ ਨਿੰਮੇ ਲੋਹਾਰਕੇ ਦੇ ਗੀਤ ਗਾ ਕੇ ਹਿੱਟ ਹੋਏ ਨੇ। ਸਭ ਤੋਂ ਵੱਡਾ ਯੋਗਦਾਨ ਹੁੰਦਾ ਹੈ ਗੀਤਕਾਰ ਦਾ। ਤੁਸੀਂ ਸ਼ਬਦਾਂ ਨੂੰ ਕਿਸ ਤਰੀਕੇ ਦੇ ਨਾਲ ਪਰੋਂਦੇ ਹੋ, ਤੁਹਾਡੀ ਤਰਜ਼ ਕੀ ਹੁੰਦੀ ਹੈ, ਤੁਸੀਂ ਲਿਖਦੇ ਕੀ ਹੋ, ਕਿਉਂਕਿ ਇਹ ਸਾਰੀ ਜ਼ਿੰਮੇਵਾਰੀ ਜਿਹੜੀ ਹੁੰਦੀ ਹੈ ਉਹ ਗੀਤਕਾਰ ਦੀ ਹੁੰਦੀ ਹੈ। ਜਿਵੇਂ ਅਸੀਂ ਮਕਾਨ ਤਾਂ ਖੜ੍ਹਾ ਕਰ ਲੈਂਦੇ ਹਾਂ, ਪਰ ਨੀਹਾਂ ਤੋਂ ਬਿਨਾਂ ਮਕਾਨ ਖੜ੍ਹਾ ਨਹੀਂ ਹੁੰਦਾ। ਤਾਂ ਗੀਤਕਾਰ ਜਿਹੜਾ ਉਹ ਨੀਂਹ ਮੰਨਿਆ ਗਿਆ ਹੈ। ਜੇਕਰ ਨੀਂਹ ਭਰੀ ਗਈ, ਮਜ਼ਬੂਤ ਭਰੀ ਗਈ, ਤਾਂ ਮਕਾਨ ਵਧੀਆ ਖੜ੍ਹਾ ਹੁੰਦਾ ਹੈ। ਸੋ ਇਸੇ ਤਰੀਕੇ ਦੇ ਨਾਲ ਜੇ ਗਾਣਾ ਸੋਹਣਾ ਲਿਖਿਆ ਗਿਆ ਹੋਵੇ ਤਾਂ ਗਾਣਾ ਮਕਬੂਲ ਹੋ ਜਾਂਦਾ ਹੈ। ਤਾਂ ਨਿੰਮੇ ਲੋਹਾਰਕੇ ਦੇ ਵਿੱਚ ਉਹ ਚਿਣਗ ਸੀ, ਜਾਂ ਕਹਿ ਲਈਏ ਕਿ ਇੱਕ ਤਰੀਕੇ ਦੇ ਨਾਲ ਉਹ ਟੈਲੈਂਟ ਸੀਗਾ ਕਿ ਜਿਸ ਤਰੀਕੇ ਦੇ ਇਹਨਾਂ ਨੇ ਗਾਣੇ ਲਿਖੇ, ਉਹਨਾਂ ਸਮਿਆਂ ਦੇ ਵਿੱਚ ਮਕਬੂਲ ਹੋਏ। ਰਵਿੰਦਰ ਗਰੇਵਾਲ, Amrinder Gill, Diljit ਦੋਸਾਂਝ, ਇੰਦਰਜੀਤ ਨਿੱਕੂ, ਨਛੱਤਰ ਗਿੱਲ ਔਰ ਹੋਰ ਬਹੁਤ ਸਾਰੇ ਸਿੰਗਰ, 150 ਤੋਂ ਵੱਧ ਸਿੰਗਰ ਜਿਨ੍ਹਾਂ ਨੇ ਨਿੰਮੇ ਲੋਹਾਰਕੇ ਦੇ ਗੀਤ ਗਾਏ ਤੇ ਉਹ ਗੀਤ ਸੁਪਰ ਡੁਪਰ ਹਿੱਟ ਹੋਏ। 500 ਤੋਂ ਵੱਧ ਹਿੱਟ ਗੀਤ ਜਿਹੜੇ ਨੇ ਉਹ ਨਿੰਮੇ ਲੋਹਾਰਕੇ ਨੇ ਇਸ ਇੰਡਸਟਰੀ ਨੂੰ ਦਿੱਤੇ। ਪਰ ਲਾਸਟ ਸਮੇਂ ਦੇ ਵਿੱਚ ਇੱਕ ਇੰਟਰਵਿਊ ਕੀਤੀ ਗਈ ਨਿੰਮੇ ਲੋਹਾਰਕੇ ਦੀ ਇੱਕ ਚੈਨਲ ਦੇ ਵੱਲੋਂ, ਤਾਂ ਨਿੰਮੇ ਲੋਹਾਰਕੇ ਦਾ ਦਰਦ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਕੋਈ ਵੀ ਬਾਂਹ ਜਿਹੜਾ ਉਹ ਨਹੀਂ ਫੜਦਾ, ਜਦੋਂ ਕੰਮ ਕਿਸੇ ਦਾ ਨਿਕਲ ਜਾਂਦਾ ਹੈ ਤਾਂ ਤੁਹਾਨੂੰ ਲੋਕ ਭੁੱਲ ਜਾਂਦੇ ਨੇ। ਅਕਸਰ ਇਦਾਂ ਹੀ ਹੁੰਦਾ ਹੈ, ਇਹ ਦੁਨੀਆ ਦਾ ਦਸਤੂਰ ਹੈ। ਤਾਂ ਇਹ ਕਿਤੇ ਨਾ ਕਿਤੇ ਉਹਨਾਂ ਦਾ ਦਰਦ ਵੀ ਝਲਕਿਆ, ਕਿਉਂਕਿ ਲਾਸਟ ਸਮੇਂ ਦੇ ਵਿੱਚ ਉਹਨਾਂ ਦੀ ਸਿਹਤ ਵੀ ਖਰਾਬ ਸੀ ਔਰ ਪਰਿਵਾਰਕ ਤੌਰ ਤੇ ਆਰਥਿਕ ਤੰਗੀਆਂ ਵੀ ਸੀਗੀਆਂ ਉਹਨਾਂ ਨੂੰ। ਪਰ ਉਹ ਕਹਿੰਦੇ ਨੇ ਕਿ ਬਹੁਤ ਘੱਟ ਲੋਕ ਨੇ ਜਿਹੜਾ ਸਹਾਰਾ ਬਣੇ, ਕਿਉਂਕਿ 500 ਤੋਂ ਵੱਧ ਗੀਤ ਇੰਡਸਟਰੀ ਦੇ ਵਿੱਚ ਦਿੱਤੇ ਹੋਣ ਔਰ ਇੰਨਾ ਨਾਮ ਮਕਬੂਲ ਰਿਹਾ ਹੋਵੇ ਉਹਨਾਂ ਸਮਿਆਂ ਦੇ ਵਿੱਚ ਤਾਂ ਬਹੁਤ ਵੱਡੀ ਗੱਲ ਹੈ। ਪਰ ਆਖਰੀ ਸਮੇਂ ਦੇ ਵਿੱਚ ਉਹ ਬੰਦਾ ਇੰਨੀ ਗੱਲ ਆਪਣੀ ਇੰਟਰਵਿਊ ਦੇ ਵਿੱਚ ਕਵੇ ਕਿ ਅੱਜ ਕੱਲ੍ਹ ਹਰ ਕੋਈ ਆਪਣਾ ਮਤਲਬ ਕੱਢਦਾ ਹੈ, ਜਦੋਂ ਮਤਲਬ ਨਿਕਲ ਜਾਵੇ ਤਾਂ ਫਿਰ ਲੋਕ ਵੀ ਤੁਹਾਡੇ ਤੋਂ ਦੂਰ ਹੋ ਜਾਂਦੇ ਨੇ। ਪਰ ਨਿੰਮੇ ਲੋਹਾਰਕੇ ਦੇ ਨਾਲ ਇਹ ਜੁੜੀ ਵੱਡੀ ਖਬਰ ਹੈ, ਉਹਨਾਂ ਦਾ ਦੇਹਾਂਤ ਹੋ ਗਿਆ ਹੈ। ਕਈ ਦਿਨਾਂ ਤੋਂ ਦੱਸਿਆ ਜਾ ਰਿਹਾ ਹੈ ਕਿ ਉਹ ਬਿਮਾਰ ਚੱਲ ਰਹੇ ਸੀ। 40 ਕੁ ਵਰ੍ਹਿਆਂ ਦੀ ਉਮਰ ਹੈ, ਤਹਿਸੀਲ ਅਜਨਾਲਾ, ਅੰਮ੍ਰਿਤਸਰ ਜ਼ਿਲ੍ਹਾ ਹੈ ਔਰ ਉਹਦੇ ਵਿੱਚ ਹੀ ਪਿੰਡ ਪੈਂਦਾ ਹੈ ਲੋਹਾਰਕਾ। ਨਿਰਮਲ ਸਿੰਘ ਉਹਨਾਂ ਦਾ ਪੂਰਾ ਨਾਮ ਹੈ। ਸੋ ਉਹਨਾਂ ਦੀ ਗੱਡੀ ਜਦੋਂ ਲੀਹ ਤੇ ਚੜ੍ਹੀ ਤਾਂ ਹਰ ਕੋਈ ਉਹਨਾਂ ਦੇ ਗਾਣੇ ਗਾਉਣੇ ਚਾਹੁੰਦਾ ਸੀਗਾ। ਇੰਡਸਟਰੀ ਦੇ ਵਿੱਚ ਉਹਨਾਂ ਦਾ ਨਾਮ ਬਹੁਤ ਵੱਡਾ ਰਿਹਾ ਤੇ ਹੁਣ ਵੀ ਤੁਹਾਨੂੰ ਦੱਸ ਦਈਏ ਕਿ ਉਹ ਕਈ ਸਿੰਗਰਾਂ ਦੇ ਟੱਚ ਦੇ ਵਿੱਚ ਸੀਗੇ, ਪਰ ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਹੁਣ ਦਾ ਕਲਚਰ ਆ ਗਿਆ, ਲੋਕ ਗਨ ਕਲਚਰ ਤੇ ਜ਼ਿਆਦਾ ਸੁਣਦੇ ਨੇ, ਚੱਕ ਲੋ ਧਰ ਲੋ ਵਾਲੇ ਗੀਤ ਅੱਜ ਕੱਲ੍ਹ ਲੋਕ ਜ਼ਿਆਦਾ ਸੁਣਦੇ ਨੇ, ਤਾਂ ਉਹਨਾਂ ਦਾ ਇੱਕ ਜੋਨਰ ਹੋਰ ਸੀਗਾ, ਜੋਨਰ ਵੱਖਰਾ ਸੀ, ਤਾਂ ਫਿਰ ਬੜੀ ਮੁਸ਼ਕਲ ਹੁੰਦੀ ਹੈ ਕਿ ਜਦੋਂ ਇੱਕ ਰਾਈਟਰ ਆਪਣੇ ਜ਼ੋਨ ਨੂੰ ਛੱਡ ਕੇ ਦੂਜਾ ਲਿਖੇ ਤਾਂ ਪਹਿਲੀ ਗੱਲ ਉਹ ਚੀਜ਼ ਲਿਖੀ ਵੀ ਨਹੀਂ ਜਾਂਦੀ ਤੇ ਉਹ ਚੀਜ਼ ਉਹਨਾਂ ਨੂੰ ਡਰ ਵੀ ਹੁੰਦਾ ਹੈ ਕਿ ਪਤਾ ਨਹੀਂ ਮਕਬੂਲ ਹੋਵੇ ਕਿ ਨਾ ਹੋਵੇ। ਤਾਂ ਨਿੰਮੇ ਲੋਹਾਰਕੇ ਨੇ ਜਿੰਨਾ ਵੀ ਲਿਖਿਆ ਬਹੁਤ ਸ਼ਾਨਦਾਰ ਲਿਖਿਆ ਔਰ ਉਹਨਾਂ ਸਮਿਆਂ ਦੇ ਵਿੱਚ ਉਹ ਹਿੱਟ ਸੀਗੇ ਔਰ ਨਿੰਮੇ ਲੋਹਾਰਕੇ ਦਾ ਨਾਮ ਜਿਹੜਾ ਉਹਨਾਂ ਸਮਿਆਂ ਦੇ ਵਿੱਚ ਪੀਕ ਤੇ ਸੀ, ਪਰ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ, ਇੱਕ ਵੱਡਾ ਘਾਟਾ ਸੰਗੀਤਕ ਜਗਤ ਨੂੰ ਪਿਆ। ਦੈਨਿਕ ਸਵੇਰਾ ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਇੰਜ ਲੱਗਦਾ ਹੈ ਕਿ ਜਿਵੇਂ ਪੰਜਾਬੀ ਇੰਡਸਟਰੀ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੋਵੇ। ਅੱਜ ਇੱਕ ਹੋਰ ਵੱਡੀ ਖਬਰ ਸਾਹਮਣੇ ਆਈ ਹੈ, ਪੰਜਾਬੀ ਇੰਡਸਟਰੀ ਨੂੰ ਇੱਕ ਹੋਰ ਵੱਡਾ ਘਾਟਾ ਪੈ ਗਿਆ। ਪ੍ਰਸਿੱਧ ਗੀਤਕਾਰ ਨਿੰਮੇ ਲੋਹਾਰਕੇ ਦਾ ਦੇਹਾਂਤ ਹੋ ਚੁੱਕਿਆ ਹੈ। 40 ਕੁ ਵਰ੍ਹਿਆਂ ਦੀ ਉਹਨਾਂ ਦੀ ਉਮਰ ਦੱਸੀ ਜਾ ਰਹੀ ਹੈ ਔਰ ਬਹੁਤ ਪ੍ਰਸਿੱਧ ਗੀਤ ਜਿਹੜੇ ਨੇ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਦਿੱਤੇ। 500 ਹਿੱਟ ਗੀਤ ਉਹਨਾਂ ਦੇ ਮਕਬੂਲ ਹੋਏ, ਜਿਨ੍ਹਾਂ ਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ। ਔਰ Diljit ਦੋਸਾਂਝ, ਜੇਕਰ ਅਸੀਂ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ Diljit ਦਾ ਨਾਂ ਪੂਰੀ ਦੁਨੀਆ ਦੇ ਵਿੱਚ ਗੂੰਜਦਾ ਹੈ। ਤਾਂ Diljit ਤੋਂ ਲੈ ਕੇ Amrinder Gill ਹੋ ਗਏ ਔਰ ਨਛੱਤਰ ਗਿੱਲ, ਬਹੁਤ ਸਾਰੇ ਗਾਇਕ, ਕੁਲਵਿੰਦਰ ਢਿੱਲੋਂ ਹੁਣੀ ਜਿਨ੍ਹਾਂ ਨੇ ਉਹਨਾਂ ਦੇ ਗੀਤ ਗਾਏ ਔਰ ਉਹ ਗੀਤ ਸੁਪਰ ਡੁਪਰ ਹਿੱਟ ਹੋਏ। ਬਹੁਤ ਸਾਰੇ ਗੀਤ ਜਿਹੜੇ ਅੱਜ ਵੀ ਵੱਜਦੇ ਨੇ, ਲੋਕ ਅੱਜ ਵੀ ਸੁਣਦੇ ਨੇ, ਤਾਂ ਉਹ ਨਿੰਮੇ ਲੋਹਾਰਕੇ ਦੇ ਗੀਤ ਸੀ। ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਕਚਹਿਰੀਆਂ 'ਚ ਮੇਲੇ ਲੱਗਣੇ, ਜਦੋਂ ਪੈਂਦੀ ਆ ਤਰੀਕ ਬਿੱਲੋ ਜੱਟ ਦੀ, ਤਾਂ ਇਹ ਗਾਣਾ ਕੁਲਵਿੰਦਰ ਢਿੱਲੋਂ ਹੁਣਾਂ ਦੇ ਵੱਲੋਂ ਗਾਇਆ ਗਿਆ ਸੀ। ਉਸ ਸਮੇਂ ਦੇ ਵਿੱਚ ਕੁਲਵਿੰਦਰ ਢਿੱਲੋਂ ਹੁਣਾਂ ਦੀ ਤੂਤੀ ਬੋਲਦੀ ਸੀਗੀ ਔਰ ਨਿੰਮੇ ਲੋਹਾਰਕੇ ਦਾ ਇਹ ਗੀਤ ਜਦੋਂ ਪੈਂਦੀ ਆ ਤਰੀਕ ਕਿਸੇ ਜੱਟ ਦੀ, ਕਚਹਿਰੀਆਂ 'ਚ ਮੇਲੇ ਲੱਗਦੇ, ਤਾਂ ਇਹ ਗਾਣਾ ਇੰਨਾ ਕੁ ਜ਼ਿਆਦਾ ਮਕਬੂਲ ਹੋਇਆ ਕਿ ਹਰੇਕ ਵਿਆਹ ਸ਼ਾਦੀਆਂ ਤੇ ਟਰੈਕਟਰਾਂ ਦੇ ਉੱਪਰ ਗਾਣਾ ਵੱਜਣਾ ਸ਼ੁਰੂ ਹੋ ਗਿਆ। ਪਹਿਲਾਂ ਕਹਿੰਦੇ ਸੀ ਕਿ ਜਿਹੜਾ ਗਾਣਾ ਵਿਆਹਾਂ ਦੇ ਵਿੱਚ ਵੱਜ ਗਿਆ ਜਾਂ ਫਿਰ ਟਰੈਕਟਰਾਂ ਤੇ ਵੱਜ ਗਿਆ ਤਾਂ ਉਹ ਗਾਣਾ ਮਕਬੂਲ ਮੰਨਿਆ ਜਾਂਦਾ ਹੈ। ਤਾਂ ਨਿੰਮੇ ਲੋਹਾਰਕੇ ਦੇ ਬਹੁਤ ਸਾਰੇ ਗੀਤ ਜਿਹੜੇ ਨੇ ਉਹ ਇਸੇ ਤਰੀਕੇ ਦੇ ਨਾਲ ਹਿੱਟ ਹੋਏ। Amrinder Gill ਦਾ ਇੱਕ ਬਹੁਤ ਪਿਆਰਾ ਸ਼ਾਨਦਾਰ ਗੀਤ ਜਿਹੜਾ ਨਿੰਮੇ ਲੋਹਾਰਕੇ ਦੇ ਵੱਲੋਂ ਲਿਖਿਆ ਗਿਆ, ਅੱਜ ਵੀ ਲੋਕ ਸੁਣਦੇ ਨੇ, ਕੀ ਸਮਝਾਈਏ ਸੱਜਣਾ ਇਹਨਾਂ ਨੈਣ ਕਮਲਿਆਂ ਨੂੰ, ਕਹਿੰਦੇ ਤੈਨੂੰ ਦੇਖੇ ਬਿਨਾਂ ਗੁਜ਼ਾਰਾ ਨਹੀਂ ਹੁੰਦਾ। ਤਾਂ ਇਹ ਵੀ ਹਿੱਟ ਗੀਤ ਜਿਹੜਾ ਨਿੰਮੇ ਲੋਹਾਰਕੇ ਦੇ ਵੱਲੋਂ ਲਿਖਿਆ ਗਿਆ। ਤਮਾਮ ਗੀਤ ਨਛੱਤਰ ਗਿੱਲ ਨੇ ਨਿੰਮੇ ਲੋਹਾਰਕੇ ਦੇ ਗਾਏ, ਦਿਲ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ, ਤਾਂ ਉਹ ਵੀ ਨਿੰਮੇ ਲੋਹਾਰਕੇ ਦੀ ਕਲਮ ਦੇ ਵਿੱਚੋਂ ਲਿਖਿਆ ਹੈ। ਤੁਹਾਨੂੰ ਦੱਸ ਦਈਏ ਕਿ 10ਵੀਂ ਕਲਾਸ ਦੇ ਵਿੱਚ ਨਿੰਮਾ ਲੋਹਾਰਕਾ ਪੜ੍ਹਦੇ ਸੀ ਜਦੋਂ ਉਹਨਾਂ ਨੇ ਗੀਤ ਲਿਖਿਆ ਔਰ 1995 ਦੇ ਵਿੱਚ ਉਹਨਾਂ ਦਾ ਡੈਬਿਊ ਹੋਇਆ ਸੀ ਪਹਿਲੇ ਗਾਣੇ ਦੇ ਨਾਲ ਔਰ ਪਹਿਲਾ ਗਾਣਾ ਜਿਹੜਾ ਨਨਕਾਣੇ ਵੱਲ ਨੂੰ ਜਾਂਦੇ ਰਾਹੀਓ, ਤਾਂ ਧਾਰਮਿਕ ਗਾਣਾ ਨਿੰਮੇ ਲੋਹਾਰਕੇ ਨੇ ਲਿਖਿਆ ਤੇ ਉਸ ਤੋਂ ਬਾਅਦ ਚੱਲ ਸੋ ਚੱਲ, ਫਿਰ ਇੱਕ ਹਿੱਟ ਗੀਤ ਆਇਆ, ਦੂਜਾ ਹਿੱਟ ਗੀਤ ਆਇਆ। ਲਗਭਗ 150 ਸਿੰਗਰਾਂ ਨੂੰ ਹਿੱਟ ਗੀਤ ਦਿੱਤੇ ਨੇ ਔਰ 150 ਸਿੰਗਰ ਨਿੰਮੇ ਲੋਹਾਰਕੇ ਦੇ ਗੀਤ ਗਾ ਕੇ ਹਿੱਟ ਹੋਏ ਨੇ। ਸਭ ਤੋਂ ਵੱਡਾ ਯੋਗਦਾਨ ਹੁੰਦਾ ਹੈ ਗੀਤਕਾਰ ਦਾ। ਤੁਸੀਂ ਸ਼ਬਦਾਂ ਨੂੰ ਕਿਸ ਤਰੀਕੇ ਦੇ ਨਾਲ ਪਰੋਂਦੇ ਹੋ, ਤੁਹਾਡੀ ਤਰਜ਼ ਕੀ ਹੁੰਦੀ ਹੈ, ਤੁਸੀਂ ਲਿਖਦੇ ਕੀ ਹੋ, ਕਿਉਂਕਿ ਇਹ ਸਾਰੀ ਜ਼ਿੰਮੇਵਾਰੀ ਜਿਹੜੀ ਹੁੰਦੀ ਹੈ ਉਹ ਗੀਤਕਾਰ ਦੀ ਹੁੰਦੀ ਹੈ। ਜਿਵੇਂ ਅਸੀਂ ਮਕਾਨ ਤਾਂ ਖੜਾ ਕਰ ਲੈਂਦੇ ਆ, ਪਰ ਨੀਹਾਂ ਤੋਂ ਬਿਨਾਂ ਮਕਾਨ ਖੜਾ ਨਹੀਂ ਹੁੰਦਾ। ਤਾਂ ਗੀਤਕਾਰ ਜਿਹੜਾ ਉਹ ਨੀਂਹ ਮੰਨਿਆ ਗਿਆ ਹੈ। ਜੇਕਰ ਨੀਂਹ ਭਰੀ ਗਈ, ਮਜ਼ਬੂਤ ਭਰੀ ਗਈ, ਤਾਂ ਮਕਾਨ ਵਧੀਆ ਖੜਾ ਹੁੰਦਾ ਹੈ। ਸੋ ਇਸੇ ਤਰੀਕੇ ਦੇ ਨਾਲ ਜੇ ਗਾਣਾ ਸੋਹਣਾ ਲਿਖਿਆ ਗਿਆ ਹੋਵੇ ਤਾਂ ਗਾਣਾ ਮਕਬੂਲ ਹੋ ਜਾਂਦਾ ਹੈ। ਤਾਂ ਨਿੰਮੇ ਲੋਹਾਰਕੇ ਦੇ ਵਿੱਚ ਉਹ ਚਿਣਗ ਸੀ ਜਾਂ ਕਹਿ ਲਈਏ ਕਿ ਇੱਕ ਤਰੀਕੇ ਦੇ ਨਾਲ ਉਹ ਟੈਲੈਂਟ ਸੀਗਾ ਕਿ ਜਿਸ ਤਰੀਕੇ ਦੇ ਇਹਨਾਂ ਨੇ ਗਾਣੇ ਲਿਖੇ, ਉਹਨਾਂ ਸਮਿਆਂ ਦੇ ਵਿੱਚ ਮਕਬੂਲ ਹੋਏ। ਰਵਿੰਦਰ ਗਰੇਵਾਲ, Amrinder Gill, Diljit ਦੋਸਾਂਝ, ਇੰਦਰਜੀਤ ਨਿੱਕੂ, ਨਛੱਤਰ ਗਿੱਲ ਔਰ ਹੋਰ ਬਹੁਤ ਸਾਰੇ ਸਿੰਗਰ, 150 ਤੋਂ ਵੱਧ ਸਿੰਗਰ ਜਿਨ੍ਹਾਂ ਨੇ ਨਿੰਮੇ ਲੋਹਾਰਕੇ ਦੇ ਗੀਤ ਗਾਏ ਤੇ ਉਹ ਗੀਤ ਸੁਪਰ ਡੁਪਰ ਹਿੱਟ ਹੋਏ। 500 ਤੋਂ ਵੱਧ ਹਿੱਟ ਗੀਤ ਜਿਹੜੇ ਨੇ ਉਹ ਨਿੰਮੇ ਲੋਹਾਰਕੇ ਨੇ ਇਸ ਇੰਡਸਟਰੀ ਨੂੰ ਦਿੱਤੇ। ਪਰ ਲਾਸਟ ਸਮੇਂ ਦੇ ਵਿੱਚ ਇੱਕ ਇੰਟਰਵਿਊ ਕੀਤੀ ਗਈ ਨਿੰਮੇ ਲੋਹਾਰਕੇ ਦੀ ਇੱਕ ਚੈਨਲ ਦੇ ਵੱਲੋਂ, ਤਾਂ ਨਿੰਮੇ ਲੋਹਾਰਕੇ ਦਾ ਦਰਦ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਕੋਈ ਵੀ ਬਾਂਹ ਜਿਹੜਾ ਉਹ ਨਹੀਂ ਫੜਦਾ, ਜਦੋਂ ਕੰਮ ਕਿਸੇ ਦਾ ਨਿਕਲ ਜਾਂਦਾ ਹੈ ਤਾਂ ਤੁਹਾਨੂੰ ਲੋਕ ਭੁੱਲ ਜਾਂਦੇ ਨੇ। ਅਕਸਰ ਇਦਾਂ ਹੀ ਹੁੰਦਾ ਹੈ, ਇਹ ਦੁਨੀਆ ਦਾ ਦਸਤੂਰ ਹੈ। ਤਾਂ ਇਹ ਕਿਤੇ ਨਾ ਕਿਤੇ ਉਹਨਾਂ ਦਾ ਦਰਦ ਵੀ ਝਲਕਿਆ, ਕਿਉਂਕਿ ਲਾਸਟ ਸਮੇਂ ਦੇ ਵਿੱਚ ਉਹਨਾਂ ਦੀ ਸਿਹਤ ਵੀ ਖਰਾਬ ਸੀ ਔਰ ਪਰਿਵਾਰਕ ਤੌਰ ਤੇ ਆਰਥਿਕ ਤੰਗੀਆਂ ਵੀ ਸੀਗੀਆਂ ਉਹਨਾਂ ਨੂੰ। ਪਰ ਉਹ ਕਹਿੰਦੇ ਨੇ ਕਿ ਬਹੁਤ ਘੱਟ ਲੋਕ ਨੇ ਜਿਹੜਾ ਸਹਾਰਾ ਬਣੇ, ਕਿਉਂਕਿ 500 ਤੋਂ ਵੱਧ ਗੀਤ ਇੰਡਸਟਰੀ ਦੇ ਵਿੱਚ ਦਿੱਤੇ ਹੋਣ ਔਰ ਇੰਨਾ ਨਾਮ ਮਕਬੂਲ ਰਿਹਾ ਹੋਵੇ ਉਹਨਾਂ ਸਮਿਆਂ ਦੇ ਵਿੱਚ ਤਾਂ ਬਹੁਤ ਵੱਡੀ ਗੱਲ ਹੈ। ਪਰ ਆਖਰੀ ਸਮੇਂ ਦੇ ਵਿੱਚ ਉਹ ਬੰਦਾ ਇੰਨੀ ਗੱਲ ਆਪਣੀ ਇੰਟਰਵਿਊ ਦੇ ਵਿੱਚ ਕਵੇ ਕਿ ਅੱਜ ਕੱਲ੍ਹ ਹਰ ਕੋਈ ਆਪਣਾ ਮਤਲਬ ਕੱਢਦਾ ਹੈ, ਜਦੋਂ ਮਤਲਬ ਨਿਕਲ ਜਾਵੇ ਤਾਂ ਫਿਰ ਲੋਕ ਵੀ ਤੁਹਾਡੇ ਤੋਂ ਦੂਰ ਹੋ ਜਾਂਦੇ ਨੇ। ਪਰ ਨਿੰਮੇ ਲੋਹਾਰਕੇ ਦੇ ਨਾਲ ਇਹ ਜੁੜੀ ਵੱਡੀ ਖਬਰ ਹੈ, ਉਹਨਾਂ ਦਾ ਦੇਹਾਂਤ ਹੋ ਗਿਆ ਹੈ। ਕਈ ਦਿਨਾਂ ਤੋਂ ਦੱਸਿਆ ਜਾ ਰਿਹਾ ਹੈ ਕਿ ਉਹ ਬਿਮਾਰ ਚੱਲ ਰਹੇ ਸੀ। 40 ਕੁ ਵਰ੍ਹਿਆਂ ਦੀ ਉਮਰ ਹੈ, ਤਹਿਸੀਲ ਅਜਨਾਲਾ, ਅੰਮ੍ਰਿਤਸਰ ਜ਼ਿਲ੍ਹਾ ਹੈ ਔਰ ਉਹਦੇ ਵਿੱਚ ਹੀ ਪਿੰਡ ਪੈਂਦਾ ਹੈ ਲੋਹਾਰਕਾ। ਨਿਰਮਲ ਸਿੰਘ ਉਹਨਾਂ ਦਾ ਪੂਰਾ ਨਾਮ ਹੈ। ਸੋ ਉਹਨਾਂ ਦੀ ਗੱਡੀ ਜਦੋਂ ਲੀਹ ਤੇ ਚੜ੍ਹੀ ਤਾਂ ਹਰ ਕੋਈ ਉਹਨਾਂ ਦੇ ਗਾਣੇ ਗਾਉਣੇ ਚਾਹੁੰਦਾ ਸੀਗਾ। ਇੰਡਸਟਰੀ ਦੇ ਵਿੱਚ ਉਹਨਾਂ ਦਾ ਨਾਮ ਬਹੁਤ ਵੱਡਾ ਰਿਹਾ ਤੇ ਹੁਣ ਵੀ ਤੁਹਾਨੂੰ ਦੱਸ ਦਈਏ ਕਿ ਉਹ ਕਈ ਸਿੰਗਰਾਂ ਦੇ ਟੱਚ ਦੇ ਵਿੱਚ ਸੀਗੇ, ਪਰ ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਹੁਣ ਦਾ ਕਲਚਰ ਆ ਗਿਆ, ਲੋਕ ਗਨ ਕਲਚਰ ਤੇ ਜ਼ਿਆਦਾ ਸੁਣਦੇ ਨੇ, ਚੱਕ ਲੋ ਧਰ ਲੋ ਵਾਲੇ ਗੀਤ ਅੱਜ ਕੱਲ੍ਹ ਲੋਕ ਜ਼ਿਆਦਾ ਸੁਣਦੇ ਨੇ, ਤਾਂ ਉਹਨਾਂ ਦਾ ਇੱਕ ਜੋਨਰ ਹੋਰ ਸੀਗਾ, ਜੋਨਰ ਵੱਖਰਾ ਸੀ, ਤਾਂ ਫਿਰ ਬੜੀ ਮੁਸ਼ਕਲ ਹੁੰਦੀ ਹੈ ਕਿ ਜਦੋਂ ਇੱਕ ਰਾਈਟਰ ਆਪਣੇ ਜ਼ੋਨ ਨੂੰ ਛੱਡ ਕੇ ਦੂਜਾ ਲਿਖੇ ਤਾਂ ਪਹਿਲੀ ਗੱਲ ਉਹ ਚੀਜ਼ ਲਿਖੀ ਵੀ ਨਹੀਂ ਜਾਂਦੀ ਤੇ ਉਹ ਚੀਜ਼ ਉਹਨਾਂ ਨੂੰ ਡਰ ਵੀ ਹੁੰਦਾ ਹੈ ਕਿ ਪਤਾ ਨਹੀਂ ਮਕਬੂਲ ਹੋਵੇ ਕਿ ਨਾ ਹੋਵੇ। ਤਾਂ ਨਿੰਮੇ ਲੋਹਾਰਕੇ ਨੇ ਜਿੰਨਾ ਵੀ ਲਿਖਿਆ ਬਹੁਤ ਸ਼ਾਨਦਾਰ ਲਿਖਿਆ ਔਰ ਉਹਨਾਂ ਸਮਿਆਂ ਦੇ ਵਿੱਚ ਉਹ ਹਿੱਟ ਸੀਗੇ ਔਰ ਨਿੰਮੇ ਲੋਹਾਰਕੇ ਦਾ ਨਾਮ ਜਿਹੜਾ ਉਹਨਾਂ ਸਮਿਆਂ ਦੇ ਵਿੱਚ ਪੀਕ ਤੇ ਸੀ, ਪਰ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ, ਇੱਕ ਵੱਡਾ ਘਾਟਾ ਸੰਗੀਤਕ ਜਗਤ ਨੂੰ ਪਿਆ। ਦੈਨਿਕ ਸਵੇਰਾ ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਇੰਜ ਲੱਗਦਾ ਹੈ ਕਿ ਜਿਵੇਂ ਪੰਜਾਬੀ ਇੰਡਸਟਰੀ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੋਵੇ। ਅੱਜ ਇੱਕ ਹੋਰ ਵੱਡੀ ਖਬਰ ਸਾਹਮਣੇ ਆਈ ਹੈ, ਪੰਜਾਬੀ ਇੰਡਸਟਰੀ ਨੂੰ ਇੱਕ ਹੋਰ ਵੱਡਾ ਘਾਟਾ ਪੈ ਗਿਆ। ਪ੍ਰਸਿੱਧ ਗੀਤਕਾਰ ਨਿੰਮੇ ਲੋਹਾਰਕੇ ਦਾ ਦੇਹਾਂਤ ਹੋ ਚੁੱਕਿਆ ਹੈ। 40 ਕੁ ਵਰ੍ਹਿਆਂ ਦੀ ਉਹਨਾਂ ਦੀ ਉਮਰ ਦੱਸੀ ਜਾ ਰਹੀ ਹੈ ਔਰ ਬਹੁਤ ਪ੍ਰਸਿੱਧ ਗੀਤ ਜਿਹੜੇ ਨੇ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਦਿੱਤੇ। 500 ਹਿੱਟ ਗੀਤ ਉਹਨਾਂ ਦੇ ਮਕਬੂਲ ਹੋਏ, ਜਿਨ੍ਹਾਂ ਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ। ਔਰ Diljit ਦੋਸਾਂਝ, ਜੇਕਰ ਅਸੀਂ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ Diljit ਦਾ ਨਾਮ ਪੂਰੀ ਦੁਨੀਆ ਦੇ ਵਿੱਚ ਗੂੰਜਦਾ ਹੈ। ਤਾਂ Diljit ਤੋਂ ਲੈ ਕੇ Amrinder Gill ਹੋ ਗਏ ਔਰ ਨਛੱਤਰ ਗਿੱਲ, ਬਹੁਤ ਸਾਰੇ ਗਾਇਕ, ਕੁਲਵਿੰਦਰ ਢਿੱਲੋਂ ਹੁਣੀ ਜਿਨ੍ਹਾਂ ਨੇ ਉਹਨਾਂ ਦੇ ਗੀਤ ਗਾਏ ਔਰ ਉਹ ਗੀਤ ਸੁਪਰ ਡੁਪਰ ਹਿੱਟ ਹੋਏ। ਬਹੁਤ ਸਾਰੇ ਗੀਤ ਜਿਹੜੇ ਅੱਜ ਵੀ ਵੱਜਦੇ ਨੇ, ਲੋਕ ਅੱਜ ਵੀ ਸੁਣਦੇ ਨੇ, ਤਾਂ ਉਹ ਨਿੰਮੇ ਲੋਹਾਰਕੇ ਦੇ ਗੀਤ ਸੀ। ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਕਚਹਿਰੀਆਂ 'ਚ ਮੇਲੇ ਲੱਗਣੇ, ਜਦੋਂ ਪੈਂਦੀ ਆ ਤਰੀਕ ਬਿੱਲੋ ਜੱਟ ਦੀ, ਤਾਂ ਇਹ ਗਾਣਾ ਕੁਲਵਿੰਦਰ ਢਿੱਲੋਂ ਹੁਣਾਂ ਦੇ ਵੱਲੋਂ ਗਾਇਆ ਗਿਆ ਸੀ। ਉਸ ਸਮੇਂ ਦੇ ਵਿੱਚ ਕੁਲਵਿੰਦਰ ਢਿੱਲੋਂ ਹੁਣਾਂ ਦੀ ਤੂਤੀ ਬੋਲਦੀ ਸੀਗੀ ਔਰ ਨਿੰਮੇ ਲੋਹਾਰਕੇ ਦਾ ਇਹ ਗੀਤ ਜਦੋਂ ਪੈਂਦੀ ਆ ਤਰੀਕ ਕਿਸੇ ਜੱਟ ਦੀ, ਕਚਹਿਰੀਆਂ 'ਚ ਮੇਲੇ ਲੱਗਦੇ, ਤਾਂ ਇਹ ਗਾਣਾ ਇੰਨਾ ਕੁ ਜ਼ਿਆਦਾ ਮਕਬੂਲ ਹੋਇਆ ਕਿ ਹਰੇਕ ਵਿਆਹ ਸ਼ਾਦੀਆਂ ਤੇ ਟਰੈਕਟਰਾਂ ਦੇ ਉੱਪਰ ਗਾਣਾ ਵੱਜਣਾ ਸ਼ੁਰੂ ਹੋ ਗਿਆ। ਪਹਿਲਾਂ ਕਹਿੰਦੇ ਸੀ ਕਿ ਜਿਹੜਾ ਗਾਣਾ ਵਿਆਹਾਂ ਦੇ ਵਿੱਚ ਵੱਜ ਗਿਆ ਜਾਂ ਫਿਰ ਟਰੈਕਟਰਾਂ ਤੇ ਵੱਜ ਗਿਆ ਤਾਂ ਉਹ ਗਾਣਾ ਮਕਬੂਲ ਮੰਨਿਆ ਜਾਂਦਾ ਹੈ। ਤਾਂ ਨਿੰਮੇ ਲੋਹਾਰਕੇ ਦੇ ਬਹੁਤ ਸਾਰੇ ਗੀਤ ਜਿਹੜੇ ਨੇ ਉਹ ਇਸੇ ਤਰੀਕੇ ਦੇ ਨਾਲ ਹਿੱਟ ਹੋਏ। Amrinder Gill ਦਾ ਇੱਕ ਬਹੁਤ ਪਿਆਰਾ ਸ਼ਾਨਦਾਰ ਗੀਤ ਜਿਹੜਾ ਨਿੰਮੇ ਲੋਹਾਰਕੇ ਦੇ ਵੱਲੋਂ ਲਿਖਿਆ ਗਿਆ, ਅੱਜ ਵੀ ਲੋਕ ਸੁਣਦੇ ਨੇ, ਕੀ ਸਮਝਾਈਏ ਸੱਜਣਾ ਇਹਨਾਂ ਨੈਣ ਕਮਲਿਆਂ ਨੂੰ, ਕਹਿੰਦੇ ਤੈਨੂੰ ਦੇਖੇ ਬਿਨਾਂ ਗੁਜ਼ਾਰਾ ਨਹੀਂ ਹੁੰਦਾ। ਤਾਂ ਇਹ ਵੀ ਹਿੱਟ ਗੀਤ ਜਿਹੜਾ ਨਿੰਮੇ ਲੋਹਾਰਕੇ ਦੇ ਵੱਲੋਂ ਲਿਖਿਆ ਗਿਆ। ਤਮਾਮ ਗੀਤ ਨਛੱਤਰ ਗਿੱਲ ਨੇ ਨਿੰਮੇ ਲੋਹਾਰਕੇ ਦੇ ਗਾਏ, ਦਿਲ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ, ਤਾਂ ਉਹ ਵੀ ਨਿੰਮੇ ਲੋਹਾਰਕੇ ਦੀ ਕਲਮ ਦੇ ਵਿੱਚੋਂ ਲਿਖਿਆ ਹੈ। ਤੁਹਾਨੂੰ ਦੱਸ ਦਈਏ ਕਿ 10ਵੀਂ ਕਲਾਸ ਦੇ ਵਿੱਚ ਨਿੰਮਾ ਲੋਹਾਰਕਾ ਪੜ੍ਹਦੇ ਸੀ ਜਦੋਂ ਉਹਨਾਂ ਨੇ ਗੀਤ ਲਿਖਿਆ ਔਰ 1995 ਦੇ ਵਿੱਚ ਉਹਨਾਂ ਦਾ ਡੈਬਿਊ ਹੋਇਆ ਸੀ ਪਹਿਲੇ ਗਾਣੇ ਦੇ ਨਾਲ ਔਰ ਪਹਿਲਾ ਗਾਣਾ ਜਿਹੜਾ ਨਨਕਾਣੇ ਵੱਲ ਨੂੰ ਜਾਂਦੇ ਰਾਹੀਓ, ਤਾਂ ਧਾਰਮਿਕ ਗਾਣਾ ਨਿੰਮੇ ਲੋਹਾਰਕੇ ਨੇ ਲਿਖਿਆ ਤੇ ਉਸ ਤੋਂ ਬਾਅਦ ਚੱਲ ਸੋ ਚੱਲ, ਫਿਰ ਇੱਕ ਹਿੱਟ ਗੀਤ ਆਇਆ, ਦੂਜਾ ਹਿੱਟ ਗੀਤ ਆਇਆ। ਲਗਭਗ 150 ਸਿੰਗਰਾਂ ਨੂੰ ਹਿੱਟ ਗੀਤ ਦਿੱਤੇ ਨੇ ਔਰ 150 ਸਿੰਗਰ ਨਿੰਮੇ ਲੋਹਾਰਕੇ ਦੇ ਗੀਤ ਗਾ ਕੇ ਹਿੱਟ ਹੋਏ ਨੇ। ਸਭ ਤੋਂ ਵੱਡਾ ਯੋਗਦਾਨ ਹੁੰਦਾ ਹੈ ਗੀਤਕਾਰ ਦਾ। ਤੁਸੀਂ ਸ਼ਬਦਾਂ ਨੂੰ ਕਿਸ ਤਰੀਕੇ ਦੇ ਨਾਲ ਪਰੋਂਦੇ ਹੋ, ਤੁਹਾਡੀ ਤਰਜ਼ ਕੀ ਹੁੰਦੀ ਹੈ, ਤੁਸੀਂ ਲਿਖਦੇ ਕੀ ਹੋ, ਕਿਉਂਕਿ ਇਹ ਸਾਰੀ ਜ਼ਿੰਮੇਵਾਰੀ ਜਿਹੜੀ ਹੁੰਦੀ ਹੈ ਉਹ ਗੀਤਕਾਰ ਦੀ ਹੁੰਦੀ ਹੈ। ਜਿਵੇਂ ਅਸੀਂ ਮਕਾਨ ਤਾਂ ਖੜ੍ਹਾ ਕਰ ਲੈਂਦੇ ਹਾਂ, ਪਰ ਨੀਹਾਂ ਤੋਂ ਬਿਨਾਂ ਮਕਾਨ ਖੜ੍ਹਾ ਨਹੀਂ ਹੁੰਦਾ। ਤਾਂ ਗੀਤਕਾਰ ਜਿਹੜਾ ਉਹ ਨੀਂਹ ਮੰਨਿਆ ਗਿਆ ਹੈ। ਜੇਕਰ ਨੀਂਹ ਭਰੀ ਗਈ, ਮਜ਼ਬੂਤ ਭਰੀ ਗਈ, ਤਾਂ ਮਕਾਨ ਵਧੀਆ ਖੜ੍ਹਾ ਹੁੰਦਾ ਹੈ। ਸੋ ਇਸੇ ਤਰੀਕੇ ਦੇ ਨਾਲ ਜੇ ਗਾਣਾ ਸੋਹਣਾ ਲਿਖਿਆ ਗਿਆ ਹੋਵੇ ਤਾਂ ਗਾਣਾ ਮਕਬੂਲ ਹੋ ਜਾਂਦਾ ਹੈ। ਤਾਂ ਨਿੰਮੇ ਲੋਹਾਰਕੇ ਦੇ ਵਿੱਚ ਉਹ ਚਿਣਗ ਸੀ ਜਾਂ ਕਹਿ ਲਈਏ ਕਿ ਇੱਕ ਤਰੀਕੇ ਦੇ ਨਾਲ ਉਹ ਟੈਲੈਂਟ ਸੀਗਾ ਕਿ ਜਿਸ ਤਰੀਕੇ ਦੇ ਇਹਨਾਂ ਨੇ ਗਾਣੇ ਲਿਖੇ, ਉਹਨਾਂ ਸਮਿਆਂ ਦੇ ਵਿੱਚ ਮਕਬੂਲ ਹੋਏ। ਰਵਿੰਦਰ ਗਰੇਵਾਲ, Amrinder Gill, Diljit ਦੋਸਾਂਝ, ਇੰਦਰਜੀਤ ਨਿੱਕੂ, ਨਛੱਤਰ ਗਿੱਲ ਔਰ ਹੋਰ ਬਹੁਤ ਸਾਰੇ ਸਿੰਗਰ, 150 ਤੋਂ ਵੱਧ ਸਿੰਗਰ ਜਿਨ੍ਹਾਂ ਨੇ ਨਿੰਮੇ ਲੋਹਾਰਕੇ ਦੇ ਗੀਤ ਗਾਏ ਤੇ ਉਹ ਗੀਤ ਸੁਪਰ ਡੁਪਰ ਹਿੱਟ ਹੋਏ। 500 ਤੋਂ ਵੱਧ ਹਿੱਟ ਗੀਤ ਜਿਹੜੇ ਨੇ ਉਹ ਨਿੰਮੇ ਲੋਹਾਰਕੇ ਨੇ ਇਸ ਇੰਡਸਟਰੀ ਨੂੰ ਦਿੱਤੇ। ਪਰ ਲਾਸਟ ਸਮੇਂ ਦੇ ਵਿੱਚ ਇੱਕ ਇੰਟਰਵਿਊ ਕੀਤੀ ਗਈ ਨਿੰਮੇ ਲੋਹਾਰਕੇ ਦੀ ਇੱਕ ਚੈਨਲ ਦੇ ਵੱਲੋਂ, ਤਾਂ ਨਿੰਮੇ ਲੋਹਾਰਕੇ ਦਾ ਦਰਦ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਕੋਈ ਵੀ ਬਾਂਹ ਜਿਹੜਾ ਉਹ ਨਹੀਂ ਫੜਦਾ, ਜਦੋਂ ਕੰਮ ਕਿਸੇ ਦਾ ਨਿਕਲ ਜਾਂਦਾ ਹੈ ਤਾਂ ਤੁਹਾਨੂੰ ਲੋਕ ਭੁੱਲ ਜਾਂਦੇ ਨੇ।
ਅਕਸਰ ਇਦਾਂ ਹੀ ਹੁੰਦਾ ਹੈ, ਇਹ ਦੁਨੀਆ ਦਾ ਦਸਤੂਰ ਹੈ। ਤਾਂ ਇਹ ਕਿਤੇ ਨਾ ਕਿਤੇ ਉਹਨਾਂ ਦਾ ਦਰਦ ਵੀ ਝਲਕਿਆ, ਕਿਉਂਕਿ ਲਾਸਟ ਸਮੇਂ ਦੇ ਵਿੱਚ ਉਹਨਾਂ ਦੀ ਸਿਹਤ ਵੀ ਖਰਾਬ ਸੀ ਔਰ ਪਰਿਵਾਰਕ ਤੌਰ ਤੇ ਆਰਥਿਕ ਤੰਗੀਆਂ ਵੀ ਸੀਗੀਆਂ ਉਹਨਾਂ ਨੂੰ। ਪਰ ਉਹ ਕਹਿੰਦੇ ਨੇ ਕਿ ਬਹੁਤ ਘੱਟ ਲੋਕ ਨੇ ਜਿਹੜਾ ਸਹਾਰਾ ਬਣੇ, ਕਿਉਂਕਿ 500 ਤੋਂ ਵੱਧ ਗੀਤ ਇੰਡਸਟਰੀ ਦੇ ਵਿੱਚ ਦਿੱਤੇ ਹੋਣ ਔਰ ਇੰਨਾ ਨਾਮ ਮਕਬੂਲ ਰਿਹਾ ਹੋਵੇ ਉਹਨਾਂ ਸਮਿਆਂ ਦੇ ਵਿੱਚ, ਤਾਂ ਬਹੁਤ ਵੱਡੀ ਗੱਲ ਹੈ। ਪਰ ਆਖਰੀ ਸਮੇਂ ਦੇ ਵਿੱਚ ਉਹ ਬੰਦਾ ਇੰਨੀ ਗੱਲ ਆਪਣੀ ਇੰਟਰਵਿਊ ਦੇ ਵਿੱਚ ਕਵੇ ਕਿ ਅੱਜ ਕੱਲ੍ਹ ਹਰ ਕੋਈ ਆਪਣਾ ਮਤਲਬ ਕੱਢਦਾ ਹੈ, ਜਦੋਂ ਮਤਲਬ ਨਿਕਲ ਜਾਵੇ ਤਾਂ ਫਿਰ ਲੋਕ ਵੀ ਤੁਹਾਡੇ ਤੋਂ ਦੂਰ ਹੋ ਜਾਂਦੇ ਨੇ। ਪਰ ਨਿੰਮੇ ਲੋਹਾਰਕੇ ਦੇ ਨਾਲ ਇਹ ਜੁੜੀ ਵੱਡੀ ਖਬਰ ਹੈ, ਉਹਨਾਂ ਦਾ ਦੇਹਾਂਤ ਹੋ ਗਿਆ ਹੈ। ਕਈ ਦਿਨਾਂ ਤੋਂ ਦੱਸਿਆ ਜਾ ਰਿਹਾ ਹੈ ਕਿ ਉਹ ਬਿਮਾਰ ਚੱਲ ਰਹੇ ਸੀ। 40 ਕੁ ਵਰਿਆਂ ਦੀ ਉਮਰ ਹੈ, ਤਹਿਸੀਲ ਅਜਨਾਲਾ, ਅੰਮ੍ਰਿਤਸਰ ਜ਼ਿਲ੍ਹਾ ਹੈ ਔਰ ਉਹਦੇ ਵਿੱਚ ਹੀ ਪਿੰਡ ਪੈਂਦਾ ਹੈ ਲੋਹਾਰਕਾ। ਨਿਰਮਲ ਸਿੰਘ ਉਹਨਾਂ ਦਾ ਪੂਰਾ ਨਾਮ ਹੈ। ਸੋ ਉਹਨਾਂ ਦੀ ਗੱਡੀ ਜਦੋਂ ਲੀਹ ਤੇ ਚੜ੍ਹੀ ਤਾਂ ਹਰ ਕੋਈ ਉਹਨਾਂ ਦੇ ਗਾਣੇ ਗਾਉਣੇ ਚਾਹੁੰਦਾ ਸੀਗਾ। ਇੰਡਸਟਰੀ ਦੇ ਵਿੱਚ ਉਹਨਾਂ ਦਾ ਨਾਮ ਬਹੁਤ ਵੱਡਾ ਰਿਹਾ ਤੇ ਹੁਣ ਵੀ ਤੁਹਾਨੂੰ ਦੱਸ ਦਈਏ ਕਿ ਉਹ ਕਈ ਸਿੰਗਰਾਂ ਦੇ ਟੱਚ ਦੇ ਵਿੱਚ ਸੀਗੇ, ਪਰ ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਹੁਣ ਦਾ ਕਲਚਰ ਆ ਗਿਆ, ਲੋਕ ਗਨ ਕਲਚਰ ਤੇ ਜ਼ਿਆਦਾ ਸੁਣਦੇ ਨੇ, ਚੱਕ ਲੋ ਧਰ ਲੋ ਵਾਲੇ ਗੀਤ ਅੱਜ ਕੱਲ੍ਹ ਲੋਕ ਜ਼ਿਆਦਾ ਸੁਣਦੇ ਨੇ, ਤਾਂ ਉਹਨਾਂ ਦਾ ਇੱਕ ਜੋਨਰ ਹੋਰ ਸੀਗਾ, ਜੋਨਰ ਵੱਖਰਾ ਸੀ, ਤਾਂ ਫਿਰ ਬੜੀ ਮੁਸ਼ਕਲ ਹੁੰਦੀ ਹੈ ਕਿ ਜਦੋਂ ਇੱਕ ਰਾਈਟਰ ਆਪਣੇ ਜ਼ੋਨ ਨੂੰ ਛੱਡ ਕੇ ਦੂਜਾ ਲਿਖੇ ਤਾਂ ਪਹਿਲੀ ਗੱਲ ਉਹ ਚੀਜ਼ ਲਿਖੀ ਵੀ ਨਹੀਂ ਜਾਂਦੀ ਤੇ ਉਹ ਚੀਜ਼ ਉਹਨਾਂ ਨੂੰ ਡਰ ਵੀ ਹੁੰਦਾ ਹੈ ਕਿ ਪਤਾ ਨਹੀਂ ਮਕਬੂਲ ਹੋਵੇ ਕਿ ਨਾ ਹੋਵੇ। ਤਾਂ ਨਿੰਮੇ ਲੋਹਾਰਕੇ ਨੇ ਜਿੰਨਾ ਵੀ ਲਿਖਿਆ, ਬਹੁਤ ਸ਼ਾਨਦਾਰ ਲਿਖਿਆ ਔਰ ਉਹਨਾਂ ਸਮਿਆਂ ਦੇ ਵਿੱਚ ਉਹ ਹਿੱਟ ਸੀਗੇ ਔਰ ਨਿੰਮੇ ਲੋਹਾਰਕੇ ਦਾ ਨਾਮ ਜਿਹੜਾ ਉਹਨਾਂ ਸਮਿਆਂ ਦੇ ਵਿੱਚ ਪੀਕ ਤੇ ਸੀ, ਪਰ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ, ਇੱਕ ਵੱਡਾ ਘਾਟਾ ਸੰਗੀਤਕ ਜਗਤ ਨੂੰ ਪਿਆ। ਦੈਨਿਕ ਸਵੇਰਾ ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਇੰਜ ਲੱਗਦਾ ਹੈ ਕਿ ਜਿਵੇਂ ਪੰਜਾਬੀ ਇੰਡਸਟਰੀ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੋਵੇ। ਅੱਜ ਇੱਕ ਹੋਰ ਵੱਡੀ ਖਬਰ ਸਾਹਮਣੇ ਆਈ ਹੈ, ਪੰਜਾਬੀ ਇੰਡਸਟਰੀ ਨੂੰ ਇੱਕ ਹੋਰ ਵੱਡਾ ਘਾਟਾ ਪੈ ਗਿਆ। ਪ੍ਰਸਿੱਧ ਗੀਤਕਾਰ ਨਿੰਮੇ ਲੋਹਾਰਕੇ ਦਾ ਦੇਹਾਂਤ ਹੋ ਚੁੱਕਿਆ ਹੈ। 40 ਕੁ ਵਰਿਆਂ ਦੀ ਉਹਨਾਂ ਦੀ ਉਮਰ ਦੱਸੀ ਜਾ ਰਹੀ ਹੈ ਔਰ ਬਹੁਤ ਪ੍ਰਸਿੱਧ ਗੀਤ ਜਿਹੜੇ ਨੇ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਦਿੱਤੇ। 500 ਹਿੱਟ ਗੀਤ ਉਹਨਾਂ ਦੇ ਮਕਬੂਲ ਹੋਏ, ਜਿਨ੍ਹਾਂ ਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ। ਔਰ Diljit ਦੋਸਾਂਝ, ਜੇਕਰ ਅਸੀਂ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ Diljit ਦਾ ਨਾਂ ਪੂਰੀ ਦੁਨੀਆ ਦੇ ਵਿੱਚ ਗੂੰਜਦਾ ਹੈ। ਤਾਂ Diljit ਤੋਂ ਲੈ ਕੇ Amrinder Gill ਹੋ ਗਏ ਔਰ ਨਛੱਤਰ ਗਿੱਲ, ਬਹੁਤ ਸਾਰੇ ਗਾਇਕ, ਕੁਲਵਿੰਦਰ ਢਿੱਲੋਂ ਹੁਣੀ ਜਿਨ੍ਹਾਂ ਨੇ ਉਹਨਾਂ ਦੇ ਗੀਤ ਗਾਏ ਔਰ ਉਹ ਗੀਤ ਸੁਪਰ ਡੁਪਰ ਹਿੱਟ ਹੋਏ। ਬਹੁਤ ਸਾਰੇ ਗੀਤ ਜਿਹੜੇ ਅੱਜ ਵੀ ਵੱਜਦੇ ਨੇ, ਲੋਕ ਅੱਜ ਵੀ ਸੁਣਦੇ ਨੇ, ਤਾਂ ਉਹ ਨਿੰਮੇ ਲੋਹਾਰਕੇ ਦੇ ਗੀਤ ਸੀ। ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਕਚਹਿਰੀਆਂ 'ਚ ਮੇਲੇ ਲੱਗਣੇ, ਜਦੋਂ ਪੈਂਦੀ ਆ ਤਰੀਕ ਬਿੱਲੋ ਜੱਟ ਦੀ, ਤਾਂ ਇਹ ਗਾਣਾ ਕੁਲਵਿੰਦਰ ਢਿੱਲੋਂ ਹੁਣਾਂ ਦੇ ਵੱਲੋਂ ਗਾਇਆ ਗਿਆ ਸੀ। ਉਸ ਸਮੇਂ ਦੇ ਵਿੱਚ ਕੁਲਵਿੰਦਰ ਢਿੱਲੋਂ ਹੁਣਾਂ ਦੀ ਤੂਤੀ ਬੋਲਦੀ ਸੀਗੀ ਔਰ ਨਿੰਮੇ ਲੋਹਾਰਕੇ ਦਾ ਇਹ ਗੀਤ ਜਦੋਂ ਪੈਂਦੀ ਆ ਤਰੀਕ ਕਿਸੇ ਜੱਟ ਦੀ, ਕਚਹਿਰੀਆਂ 'ਚ ਮੇਲੇ ਲੱਗਦੇ, ਤਾਂ ਇਹ ਗਾਣਾ ਇੰਨਾ ਕੁ ਜ਼ਿਆਦਾ ਮਕਬੂਲ ਹੋਇਆ ਕਿ ਹਰੇਕ ਵਿਆਹ ਸ਼ਾਦੀਆਂ ਤੇ ਟਰੈਕਟਰਾਂ ਦੇ ਉੱਪਰ ਗਾਣਾ ਵੱਜਣਾ ਸ਼ੁਰੂ ਹੋ ਗਿਆ। ਪਹਿਲਾਂ ਕਹਿੰਦੇ ਸੀ ਕਿ ਜਿਹੜਾ ਗਾਣਾ ਵਿਆਹਾਂ ਦੇ ਵਿੱਚ ਵੱਜ ਗਿਆ ਜਾਂ ਫਿਰ ਟਰੈਕਟਰਾਂ ਤੇ ਵੱਜ ਗਿਆ ਤਾਂ ਉਹ ਗਾਣਾ ਮਕਬੂਲ ਮੰਨਿਆ ਜਾਂਦਾ ਹੈ। ਤਾਂ ਨਿੰਮੇ ਲੋਹਾਰਕੇ ਦੇ ਬਹੁਤ ਸਾਰੇ ਗੀਤ ਜਿਹੜੇ ਨੇ ਉਹ ਇਸੇ ਤਰੀਕੇ ਦੇ ਨਾਲ ਹਿੱਟ ਹੋਏ। Amrinder Gill ਦਾ ਇੱਕ ਬਹੁਤ ਪਿਆਰਾ ਸ਼ਾਨਦਾਰ ਗੀਤ ਜਿਹੜਾ ਨਿੰਮੇ ਲੋਹਾਰਕੇ ਦੇ ਵੱਲੋਂ ਲਿਖਿਆ ਗਿਆ, ਅੱਜ ਵੀ ਲੋਕ ਸੁਣਦੇ ਨੇ, ਕੀ ਸਮਝਾਈਏ ਸੱਜਣਾ ਇਹਨਾਂ ਨੈਣ ਕਮਲਿਆਂ ਨੂੰ, ਕਹਿੰਦੇ ਤੈਨੂੰ ਦੇਖੇ ਬਿਨਾਂ ਗੁਜ਼ਾਰਾ ਨਹੀਂ ਹੁੰਦਾ। ਤਾਂ ਇਹ ਵੀ ਹਿੱਟ ਗੀਤ ਜਿਹੜਾ ਨਿੰਮੇ ਲੋਹਾਰਕੇ ਦੇ ਵੱਲੋਂ ਲਿਖਿਆ ਗਿਆ। ਤਮਾਮ ਗੀਤ ਨਛੱਤਰ ਗਿੱਲ ਨੇ ਨਿੰਮੇ ਲੋਹਾਰਕੇ ਦੇ ਗਾਏ, ਦਿਲ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ, ਤਾਂ ਉਹ ਵੀ ਨਿੰਮੇ ਲੋਹਾਰਕੇ ਦੀ ਕਲਮ ਦੇ ਵਿੱਚੋਂ ਲਿਖਿਆ ਹੈ। ਤੁਹਾਨੂੰ ਦੱਸ ਦਈਏ ਕਿ 10ਵੀਂ ਕਲਾਸ ਦੇ ਵਿੱਚ ਨਿੰਮਾ ਲੋਹਾਰਕਾ ਪੜ੍ਹਦੇ ਸੀ ਜਦੋਂ ਉਹਨਾਂ ਨੇ ਗੀਤ ਲਿਖਿਆ ਔਰ 1995 ਦੇ ਵਿੱਚ ਉਹਨਾਂ ਦਾ ਡੈਬਿਊ ਹੋਇਆ ਸੀ ਪਹਿਲੇ ਗਾਣੇ ਦੇ ਨਾਲ, ਔਰ ਪਹਿਲਾ ਗਾਣਾ ਜਿਹੜਾ ਨਨਕਾਣੇ ਵੱਲ ਨੂੰ ਜਾਂਦੇ ਰਾਹੀਓ, ਤਾਂ ਧਾਰਮਿਕ ਗਾਣਾ ਨਿੰਮੇ ਲੋਹਾਰਕੇ ਨੇ ਲਿਖਿਆ ਤੇ ਉਸ ਤੋਂ ਬਾਅਦ ਚੱਲ ਸੋ ਚੱਲ, ਫਿਰ ਇੱਕ ਹਿੱਟ ਗੀਤ ਆਇਆ, ਦੂਜਾ ਹਿੱਟ ਗੀਤ ਆਇਆ। ਲਗਭਗ 150 ਸਿੰਗਰਾਂ ਨੂੰ ਹਿੱਟ ਗੀਤ ਦਿੱਤੇ ਨੇ ਔਰ 150 ਸਿੰਗਰ ਨਿੰਮੇ ਲੋਹਾਰਕੇ ਦੇ ਗੀਤ ਗਾ ਕੇ ਹਿੱਟ ਹੋਏ ਨੇ। ਸਭ ਤੋਂ ਵੱਡਾ ਯੋਗਦਾਨ ਹੁੰਦਾ ਹੈ ਗੀਤਕਾਰ ਦਾ। ਤੁਸੀਂ ਸ਼ਬਦਾਂ ਨੂੰ ਕਿਸ ਤਰੀਕੇ ਦੇ ਨਾਲ ਪਰੋਂਦੇ ਹੋ, ਤੁਹਾਡੀ ਤਰਜ਼ ਕੀ ਹੁੰਦੀ ਹੈ, ਤੁਸੀਂ ਲਿਖਦੇ ਕੀ ਹੋ, ਕਿਉਂਕਿ ਇਹ ਸਾਰੀ ਜ਼ਿੰਮੇਵਾਰੀ ਜਿਹੜੀ ਹੁੰਦੀ ਹੈ ਉਹ ਗੀਤਕਾਰ ਦੀ ਹੁੰਦੀ ਹੈ। ਜਿਵੇਂ ਅਸੀਂ ਮਕਾਨ ਤਾਂ ਖੜ੍ਹਾ ਕਰ ਲੈਂਦੇ ਹਾਂ, ਪਰ ਨੀਹਾਂ ਤੋਂ ਬਿਨਾਂ ਮਕਾਨ ਖੜ੍ਹਾ ਨਹੀਂ ਹੁੰਦਾ। ਤਾਂ ਗੀਤਕਾਰ ਜਿਹੜਾ ਉਹ ਨੀਂਹ ਮੰਨਿਆ ਗਿਆ ਹੈ, ਜੇਕਰ ਨੀਂਹ ਭਰੀ ਗਈ, ਮਜ਼ਬੂਤ ਭਰੀ ਗਈ, ਤਾਂ ਮਕਾਨ ਵਧੀਆ ਖੜ੍ਹਾ ਹੁੰਦਾ ਹੈ। ਸੋ ਇਸੇ ਤਰੀਕੇ ਦੇ ਨਾਲ ਜੇ ਗਾਣਾ ਸੋਹਣਾ ਲਿਖਿਆ ਗਿਆ ਹੋਵੇ ਤਾਂ ਗਾਣਾ ਮਕਬੂਲ ਹੋ ਜਾਂਦਾ ਹੈ। ਤਾਂ ਨਿੰਮੇ ਲੋਹਾਰਕੇ ਦੇ ਵਿੱਚ ਉਹ ਚਿਣਗ ਸੀ, ਜਾਂ ਕਹਿ ਲਈਏ ਕਿ ਇੱਕ ਤਰੀਕੇ ਦੇ ਨਾਲ ਉਹ ਟੈਲੈਂਟ ਸੀਗਾ ਕਿ ਜਿਸ ਤਰੀਕੇ ਦੇ ਇਹਨਾਂ ਨੇ ਗਾਣੇ ਲਿਖੇ, ਉਹਨਾਂ ਸਮਿਆਂ ਦੇ ਵਿੱਚ ਮਕਬੂਲ ਹੋਏ। ਰਵਿੰਦਰ ਗਰੇਵਾਲ, Amrinder Gill, Diljit ਦੋਸਾਂਝ, ਇੰਦਰਜੀਤ ਨਿੱਕੂ, ਨਛੱਤਰ ਗਿੱਲ ਔਰ ਹੋਰ ਬਹੁਤ ਸਾਰੇ ਸਿੰਗਰ, 150 ਤੋਂ ਵੱਧ ਸਿੰਗਰ ਜਿਨ੍ਹਾਂ ਨੇ ਨਿੰਮੇ ਲੋਹਾਰਕੇ ਦੇ ਗੀਤ ਗਾਏ ਤੇ ਉਹ ਗੀਤ ਸੁਪਰ ਡੁਪਰ ਹਿੱਟ ਹੋਏ। 500 ਤੋਂ ਵੱਧ ਹਿੱਟ ਗੀਤ ਜਿਹੜੇ ਨੇ ਉਹ ਨਿੰਮੇ ਲੋਹਾਰਕੇ ਨੇ ਇਸ ਇੰਡਸਟਰੀ ਨੂੰ ਦਿੱਤੇ। ਪਰ ਲਾਸਟ ਸਮੇਂ ਦੇ ਵਿੱਚ ਇੱਕ ਇੰਟਰਵਿਊ ਕੀਤੀ ਗਈ ਨਿੰਮੇ ਲੋਹਾਰਕੇ ਦੀ ਇੱਕ ਚੈਨਲ ਦੇ ਵੱਲੋਂ, ਤਾਂ ਨਿੰਮੇ ਲੋਹਾਰਕੇ ਦਾ ਦਰਦ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਕੋਈ ਵੀ ਬਾਂਹ ਜਿਹੜਾ ਉਹ ਨਹੀਂ ਫੜਦਾ, ਜਦੋਂ ਕੰਮ ਕਿਸੇ ਦਾ ਨਿਕਲ ਜਾਂਦਾ ਹੈ ਤਾਂ ਤੁਹਾਨੂੰ ਲੋਕ ਭੁੱਲ ਜਾਂਦੇ ਨੇ। ਅਕਸਰ ਇਦਾਂ ਹੀ ਹੁੰਦਾ ਹੈ, ਇਹ ਦੁਨੀਆ ਦਾ ਦਸਤੂਰ ਹੈ। ਤਾਂ ਇਹ ਕਿਤੇ ਨਾ ਕਿਤੇ ਉਹਨਾਂ ਦਾ ਦਰਦ ਵੀ ਝਲਕਿਆ, ਕਿਉਂਕਿ ਲਾਸਟ ਸਮੇਂ ਦੇ ਵਿੱਚ ਉਹਨਾਂ ਦੀ ਸਿਹਤ ਵੀ ਖਰਾਬ ਸੀ ਔਰ ਪਰਿਵਾਰਕ ਤੌਰ ਤੇ ਆਰਥਿਕ ਤੰਗੀਆਂ ਵੀ ਸੀਗੀਆਂ ਉਹਨਾਂ ਨੂੰ। ਪਰ ਉਹ ਕਹਿੰਦੇ ਨੇ ਕਿ ਬਹੁਤ ਘੱਟ ਲੋਕ ਨੇ ਜਿਹੜਾ ਸਹਾਰਾ ਬਣੇ, ਕਿਉਂਕਿ 500 ਤੋਂ ਵੱਧ ਗੀਤ ਇੰਡਸਟਰੀ ਦੇ ਵਿੱਚ ਦਿੱਤੇ ਹੋਣ ਔਰ ਇੰਨਾ ਨਾਮ ਮਕਬੂਲ ਰਿਹਾ ਹੋਵੇ ਉਹਨਾਂ ਸਮਿਆਂ ਦੇ ਵਿੱਚ ਤਾਂ ਬਹੁਤ ਵੱਡੀ ਗੱਲ ਹੈ। ਪਰ ਆਖਰੀ ਸਮੇਂ ਦੇ ਵਿੱਚ ਉਹ ਬੰਦਾ ਇੰਨੀ ਗੱਲ ਆਪਣੀ ਇੰਟਰਵਿਊ ਦੇ ਵਿੱਚ ਕਵੇ ਕਿ ਅੱਜ ਕੱਲ੍ਹ ਹਰ ਕੋਈ ਆਪਣਾ ਮਤਲਬ ਕੱਢਦਾ ਹੈ, ਜਦੋਂ ਮਤਲਬ ਨਿਕਲ ਜਾਵੇ ਤਾਂ ਫਿਰ ਲੋਕ ਵੀ ਤੁਹਾਡੇ ਤੋਂ ਦੂਰ ਹੋ ਜਾਂਦੇ ਨੇ। ਪਰ ਨਿੰਮੇ ਲੋਹਾਰਕੇ ਦੇ ਨਾਲ ਇਹ ਜੁੜੀ ਵੱਡੀ ਖਬਰ ਹੈ, ਉਹਨਾਂ ਦਾ ਦੇਹਾਂਤ ਹੋ ਗਿਆ ਹੈ।
ਕਈ ਦਿਨਾਂ ਤੋਂ ਦੱਸਿਆ ਜਾ ਰਿਹਾ ਹੈ ਕਿ ਉਹ ਬਿਮਾਰ ਚੱਲ ਰਹੇ ਸੀ। 40 ਕੁ ਵਰ੍ਹਿਆਂ ਦੀ ਉਮਰ ਹੈ, ਤਹਿਸੀਲ ਅਜਨਾਲਾ, ਅੰਮ੍ਰਿਤਸਰ ਜ਼ਿਲ੍ਹਾ ਹੈ ਔਰ ਉਹਦੇ ਵਿੱਚ ਹੀ ਪਿੰਡ ਪੈਂਦਾ ਹੈ ਲੋਹਾਰਕਾ। ਨਿਰਮਲ ਸਿੰਘ ਉਹਨਾਂ ਦਾ ਪੂਰਾ ਨਾਮ ਹੈ। ਸੋ ਉਹਨਾਂ ਦੀ ਗੱਡੀ ਜਦੋਂ ਲੀਹ ਤੇ ਚੜ੍ਹੀ ਤਾਂ ਹਰ ਕੋਈ ਉਹਨਾਂ ਦੇ ਗਾਣੇ ਗਾਉਣੇ ਚਾਹੁੰਦਾ ਸੀਗਾ। ਇੰਡਸਟਰੀ ਦੇ ਵਿੱਚ ਉਹਨਾਂ ਦਾ ਨਾਮ ਬਹੁਤ ਵੱਡਾ ਰਿਹਾ ਤੇ ਹੁਣ ਵੀ ਤੁਹਾਨੂੰ ਦੱਸ ਦਈਏ ਕਿ ਉਹ ਕਈ ਸਿੰਗਰਾਂ ਦੇ ਟੱਚ ਦੇ ਵਿੱਚ ਸੀਗੇ, ਪਰ ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਹੁਣ ਦਾ ਕਲਚਰ ਆ ਗਿਆ, ਲੋਕ ਗਨ ਕਲਚਰ ਤੇ ਜ਼ਿਆਦਾ ਸੁਣਦੇ ਨੇ, ਚੱਕ ਲੋ ਧਰ ਲੋ ਵਾਲੇ ਗੀਤ ਅੱਜ ਕੱਲ੍ਹ ਲੋਕ ਜ਼ਿਆਦਾ ਸੁਣਦੇ ਨੇ, ਤਾਂ ਉਹਨਾਂ ਦਾ ਇੱਕ ਜੋਨਰ ਹੋਰ ਸੀਗਾ, ਜੋਨਰ ਵੱਖਰਾ ਸੀ, ਤਾਂ ਫਿਰ ਬੜੀ ਮੁਸ਼ਕਲ ਹੁੰਦੀ ਹੈ ਕਿ ਜਦੋਂ ਇੱਕ ਰਾਈਟਰ ਆਪਣੇ ਜ਼ੋਨ ਨੂੰ ਛੱਡ ਕੇ ਦੂਜਾ ਲਿਖੇ ਤਾਂ ਪਹਿਲੀ ਗੱਲ ਉਹ ਚੀਜ਼ ਲਿਖੀ ਵੀ ਨਹੀਂ ਜਾਂਦੀ ਤੇ ਉਹ ਚੀਜ਼ ਉਹਨਾਂ ਨੂੰ ਡਰ ਵੀ ਹੁੰਦਾ ਹੈ ਕਿ ਪਤਾ ਨਹੀਂ ਮਕਬੂਲ ਹੋਵੇ ਕਿ ਨਾ ਹੋਵੇ। ਤਾਂ ਨਿੰਮੇ ਲੋਹਾਰਕੇ ਨੇ ਜਿੰਨਾ ਵੀ ਲਿਖਿਆ, ਬਹੁਤ ਸ਼ਾਨਦਾਰ ਲਿਖਿਆ ਔਰ ਉਹਨਾਂ ਸਮਿਆਂ ਦੇ ਵਿੱਚ ਉਹ ਹਿੱਟ ਸੀਗੇ ਔਰ ਨਿੰਮੇ ਲੋਹਾਰਕੇ ਦਾ ਨਾਮ ਜਿਹੜਾ ਉਹਨਾਂ ਸਮਿਆਂ ਦੇ ਵਿੱਚ ਪੀਕ ਤੇ ਸੀ, ਪਰ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ। ਇੱਕ ਵੱਡਾ ਘਾਟਾ ਸੰਗੀਤਕ ਜਗਤ ਨੂੰ ਪਿਆ। ਦੈਨਿਕ ਸਵੇਰਾ ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਇੰਜ ਲੱਗਦਾ ਹੈ ਕਿ ਜਿਵੇਂ ਪੰਜਾਬੀ ਇੰਡਸਟਰੀ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੋਵੇ। ਅੱਜ ਇੱਕ ਹੋਰ ਵੱਡੀ ਖਬਰ ਸਾਹਮਣੇ ਆਈ ਹੈ, ਪੰਜਾਬੀ ਇੰਡਸਟਰੀ ਨੂੰ ਇੱਕ ਹੋਰ ਵੱਡਾ ਘਾਟਾ ਪੈ ਗਿਆ। ਪ੍ਰਸਿੱਧ ਗੀਤਕਾਰ ਨਿੰਮੇ ਲੋਹਾਰਕੇ ਦਾ ਦੇਹਾਂਤ ਹੋ ਚੁੱਕਿਆ ਹੈ। 40 ਕੁ ਵਰ੍ਹਿਆਂ ਦੀ ਉਹਨਾਂ ਦੀ ਉਮਰ ਦੱਸੀ ਜਾ ਰਹੀ ਹੈ ਔਰ ਬਹੁਤ ਪ੍ਰਸਿੱਧ ਗੀਤ ਜਿਹੜੇ ਨੇ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਦਿੱਤੇ। 500 ਹਿੱਟ ਗੀਤ ਉਹਨਾਂ ਦੇ ਮਕਬੂਲ ਹੋਏ, ਜਿਨ੍ਹਾਂ ਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ। ਔਰ Diljit ਦੋਸਾਂਝ, ਜੇਕਰ ਅਸੀਂ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ Diljit ਦਾ ਨਾਂ ਪੂਰੀ ਦੁਨੀਆ ਦੇ ਵਿੱਚ ਗੂੰਜਦਾ ਹੈ। ਤਾਂ Diljit ਤੋਂ ਲੈ ਕੇ Amrinder Gill ਹੋ ਗਏ ਔਰ ਨਛੱਤਰ ਗਿੱਲ, ਬਹੁਤ ਸਾਰੇ ਗਾਇਕ, ਕੁਲਵਿੰਦਰ ਢਿੱਲੋਂ ਹੁਣੀ ਜਿਨ੍ਹਾਂ ਨੇ ਉਹਨਾਂ ਦੇ ਗੀਤ ਗਾਏ ਔਰ ਉਹ ਗੀਤ ਸੁਪਰ ਡੁਪਰ ਹਿੱਟ ਹੋਏ। ਬਹੁਤ ਸਾਰੇ ਗੀਤ ਜਿਹੜੇ ਅੱਜ ਵੀ ਵੱਜਦੇ ਨੇ, ਲੋਕ ਅੱਜ ਵੀ ਸੁਣਦੇ ਨੇ, ਤਾਂ ਉਹ ਨਿੰਮੇ ਲੋਹਾਰਕੇ ਦੇ ਗੀਤ ਸੀ। ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਕਚਹਿਰੀਆਂ 'ਚ ਮੇਲੇ ਲੱਗਣੇ, ਜਦੋਂ ਪੈਂਦੀ ਆ ਤਰੀਕ ਬਿੱਲੋ ਜੱਟ ਦੀ, ਤਾਂ ਇਹ ਗਾਣਾ ਕੁਲਵਿੰਦਰ ਢਿੱਲੋਂ ਹੁਣਾਂ ਦੇ ਵੱਲੋਂ ਗਾਇਆ ਗਿਆ ਸੀ। ਉਸ ਸਮੇਂ ਦੇ ਵਿੱਚ ਕੁਲਵਿੰਦਰ ਢਿੱਲੋਂ ਹੁਣਾਂ ਦੀ ਤੂਤੀ ਬੋਲਦੀ ਸੀਗੀ ਔਰ ਨਿੰਮੇ ਲੋਹਾਰਕੇ ਦਾ ਇਹ ਗੀਤ ਜਦੋਂ ਪੈਂਦੀ ਆ ਤਰੀਕ ਕਿਸੇ ਜੱਟ ਦੀ, ਕਚਹਿਰੀਆਂ 'ਚ ਮੇਲੇ ਲੱਗਦੇ, ਤਾਂ ਇਹ ਗਾਣਾ ਇੰਨਾ ਕੁ ਜ਼ਿਆਦਾ ਮਕਬੂਲ ਹੋਇਆ ਕਿ ਹਰੇਕ ਵਿਆਹ ਸ਼ਾਦੀਆਂ ਤੇ ਟਰੈਕਟਰਾਂ ਦੇ ਉੱਪਰ ਗਾਣਾ ਵੱਜਣਾ ਸ਼ੁਰੂ ਹੋ ਗਿਆ। ਪਹਿਲਾਂ ਕਹਿੰਦੇ ਸੀ ਕਿ ਜਿਹੜਾ ਗਾਣਾ ਵਿਆਹਾਂ ਦੇ ਵਿੱਚ ਵੱਜ ਗਿਆ ਜਾਂ ਫਿਰ ਟਰੈਕਟਰਾਂ ਤੇ ਵੱਜ ਗਿਆ ਤਾਂ ਉਹ ਗਾਣਾ ਮਕਬੂਲ ਮੰਨਿਆ ਜਾਂਦਾ ਹੈ। ਤਾਂ ਨਿੰਮੇ ਲੋਹਾਰਕੇ ਦੇ ਬਹੁਤ ਸਾਰੇ ਗੀਤ ਜਿਹੜੇ ਨੇ ਉਹ ਇਸੇ ਤਰੀਕੇ ਦੇ ਨਾਲ ਹਿੱਟ ਹੋਏ। Amrinder Gill ਦਾ ਇੱਕ ਬਹੁਤ ਪਿਆਰਾ ਸ਼ਾਨਦਾਰ ਗੀਤ ਜਿਹੜਾ ਨਿੰਮੇ ਲੋਹਾਰਕੇ ਦੇ ਵੱਲੋਂ ਲਿਖਿਆ ਗਿਆ, ਅੱਜ ਵੀ ਲੋਕ ਸੁਣਦੇ ਨੇ, ਕੀ ਸਮਝਾਈਏ ਸੱਜਣਾ ਇਹਨਾਂ ਨੈਣ ਕਮਲਿਆਂ ਨੂੰ, ਕਹਿੰਦੇ ਤੈਨੂੰ ਦੇਖੇ ਬਿਨਾਂ ਗੁਜ਼ਾਰਾ ਨਹੀਂ ਹੁੰਦਾ। ਤਾਂ ਇਹ ਵੀ ਹਿੱਟ ਗੀਤ ਜਿਹੜਾ ਨਿੰਮੇ ਲੋਹਾਰਕੇ ਦੇ ਵੱਲੋਂ ਲਿਖਿਆ ਗਿਆ। ਤਮਾਮ ਗੀਤ ਨਛੱਤਰ ਗਿੱਲ ਨੇ ਨਿੰਮੇ ਲੋਹਾਰਕੇ ਦੇ ਗਾਏ, ਦਿਲ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ, ਤਾਂ ਉਹ ਵੀ ਨਿੰਮੇ ਲੋਹਾਰਕੇ ਦੀ ਕਲਮ ਦੇ ਵਿੱਚੋਂ ਲਿਖਿਆ ਹੈ। ਤੁਹਾਨੂੰ ਦੱਸ ਦਈਏ ਕਿ 10ਵੀਂ ਕਲਾਸ ਦੇ ਵਿੱਚ ਨਿੰਮਾ ਲੋਹਾਰਕਾ ਪੜ੍ਹਦੇ ਸੀ ਜਦੋਂ ਉਹਨਾਂ ਨੇ ਗੀਤ ਲਿਖਿਆ ਔਰ 1995 ਦੇ ਵਿੱਚ ਉਹਨਾਂ ਦਾ ਡੈਬਿਊ ਹੋਇਆ ਸੀ ਪਹਿਲੇ ਗਾਣੇ ਦੇ ਨਾਲ, ਔਰ ਪਹਿਲਾ ਗਾਣਾ ਜਿਹੜਾ ਨਨਕਾਣੇ ਵੱਲ ਨੂੰ ਜਾਂਦੇ ਰਾਹੀਓ, ਤਾਂ ਧਾਰਮਿਕ ਗਾਣਾ ਨਿੰਮੇ ਲੋਹਾਰਕੇ ਨੇ ਲਿਖਿਆ ਤੇ ਉਸ ਤੋਂ ਬਾਅਦ ਚੱਲ ਸੋ ਚੱਲ, ਫਿਰ ਇੱਕ ਹਿੱਟ ਗੀਤ ਆਇਆ, ਦੂਜਾ ਹਿੱਟ ਗੀਤ ਆਇਆ। ਲਗਭਗ 150 ਸਿੰਗਰਾਂ ਨੂੰ ਹਿੱਟ ਗੀਤ ਦਿੱਤੇ ਨੇ ਔਰ 150 ਸਿੰਗਰ ਨਿੰਮੇ ਲੋਹਾਰਕੇ ਦੇ ਗੀਤ ਗਾ ਕੇ ਹਿੱਟ ਹੋਏ ਨੇ। ਸਭ ਤੋਂ ਵੱਡਾ ਯੋਗਦਾਨ ਹੁੰਦਾ ਹੈ ਗੀਤਕਾਰ ਦਾ। ਤੁਸੀਂ ਸ਼ਬਦਾਂ ਨੂੰ ਕਿਸ ਤਰੀਕੇ ਦੇ ਨਾਲ ਪਰੋਂਦੇ ਹੋ, ਤੁਹਾਡੀ ਤਰਜ਼ ਕੀ ਹੁੰਦੀ ਹੈ, ਤੁਸੀਂ ਲਿਖਦੇ ਕੀ ਹੋ, ਕਿਉਂਕਿ ਇਹ ਸਾਰੀ ਜ਼ਿੰਮੇਵਾਰੀ ਜਿਹੜੀ ਹੁੰਦੀ ਹੈ ਉਹ ਗੀਤਕਾਰ ਦੀ ਹੁੰਦੀ ਹੈ। ਜਿਵੇਂ ਅਸੀਂ ਮਕਾਨ ਤਾਂ ਖੜਾ ਕਰ ਲੈਂਦੇ ਹਾਂ, ਪਰ ਨੀਹਾਂ ਤੋਂ ਬਿਨਾਂ ਮਕਾਨ ਖੜਾ ਨਹੀਂ ਹੁੰਦਾ। ਤਾਂ ਗੀਤਕਾਰ ਜਿਹੜਾ ਉਹ ਨੀਂਹ ਮੰਨਿਆ ਗਿਆ ਹੈ। ਜੇਕਰ ਨੀਂਹ ਭਰੀ ਗਈ, ਮਜ਼ਬੂਤ ਭਰੀ ਗਈ, ਤਾਂ ਮਕਾਨ ਵਧੀਆ ਖੜਾ ਹੁੰਦਾ ਹੈ। ਸੋ ਇਸੇ ਤਰੀਕੇ ਦੇ ਨਾਲ ਜੇ ਗਾਣਾ ਸੋਹਣਾ ਲਿਖਿਆ ਗਿਆ ਹੋਵੇ ਤਾਂ ਗਾਣਾ ਮਕਬੂਲ ਹੋ ਜਾਂਦਾ ਹੈ। ਤਾਂ ਨਿੰਮੇ ਲੋਹਾਰਕੇ ਦੇ ਵਿੱਚ ਉਹ ਚਿਣਗ ਸੀ, ਜਾਂ ਕਹਿ ਲਈਏ ਕਿ ਇੱਕ ਤਰੀਕੇ ਦੇ ਨਾਲ ਉਹ ਟੈਲੈਂਟ ਸੀਗਾ ਕਿ ਜਿਸ ਤਰੀਕੇ ਦੇ ਇਹਨਾਂ ਨੇ ਗਾਣੇ ਲਿਖੇ, ਉਹਨਾਂ ਸਮਿਆਂ ਦੇ ਵਿੱਚ ਮਕਬੂਲ ਹੋਏ। ਰਵਿੰਦਰ ਗਰੇਵਾਲ, Amrinder Gill, Diljit ਦੋਸਾਂਝ, ਇੰਦਰਜੀਤ ਨਿੱਕੂ, ਨਛੱਤਰ ਗਿੱਲ ਔਰ ਹੋਰ ਬਹੁਤ ਸਾਰੇ ਸਿੰਗਰ, 150 ਤੋਂ ਵੱਧ ਸਿੰਗਰ ਜਿਨ੍ਹਾਂ ਨੇ ਨਿੰਮੇ ਲੋਹਾਰਕੇ ਦੇ ਗੀਤ ਗਾਏ ਤੇ ਉਹ ਗੀਤ ਸੁਪਰ ਡੁਪਰ ਹਿੱਟ ਹੋਏ। 500 ਤੋਂ ਵੱਧ ਹਿੱਟ ਗੀਤ ਜਿਹੜੇ ਨੇ ਉਹ ਨਿੰਮੇ ਲੋਹਾਰਕੇ ਨੇ ਇਸ ਇੰਡਸਟਰੀ ਨੂੰ ਦਿੱਤੇ। ਪਰ ਲਾਸਟ ਸਮੇਂ ਦੇ ਵਿੱਚ ਇੱਕ ਇੰਟਰਵਿਊ ਕੀਤੀ ਗਈ ਨਿੰਮੇ ਲੋਹਾਰਕੇ ਦੀ ਇੱਕ ਚੈਨਲ ਦੇ ਵੱਲੋਂ, ਤਾਂ ਨਿੰਮੇ ਲੋਹਾਰਕੇ ਦਾ ਦਰਦ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਕੋਈ ਵੀ ਬਾਂਹ ਜਿਹੜਾ ਉਹ ਨਹੀਂ ਫੜਦਾ, ਜਦੋਂ ਕੰਮ ਕਿਸੇ ਦਾ ਨਿਕਲ ਜਾਂਦਾ ਹੈ ਤਾਂ ਤੁਹਾਨੂੰ ਲੋਕ ਭੁੱਲ ਜਾਂਦੇ ਨੇ। ਅਕਸਰ ਇਦਾਂ ਹੀ ਹੁੰਦਾ ਹੈ, ਇਹ ਦੁਨੀਆ ਦਾ ਦਸਤੂਰ ਹੈ। ਤਾਂ ਇਹ ਕਿਤੇ ਨਾ ਕਿਤੇ ਉਹਨਾਂ ਦਾ ਦਰਦ ਵੀ ਝਲਕਿਆ, ਕਿਉਂਕਿ ਲਾਸਟ ਸਮੇਂ ਦੇ ਵਿੱਚ ਉਹਨਾਂ ਦੀ ਸਿਹਤ ਵੀ ਖਰਾਬ ਸੀ ਔਰ ਪਰਿਵਾਰਕ ਤੌਰ ਤੇ ਆਰਥਿਕ ਤੰਗੀਆਂ।